ਤੁਸੀਂ DainikSavera ਦੇ ਨਾਲ ਜੁੜੇ ਹੋ, ਮੈਂ ਸ਼ਹਿਪ੍ਰੀਤ ਸਿੰਘ। ਤੁਹਾਨੂੰ ਪਿਛਲੇ ਦਿਨੀ ਹਲਕਾ ਬਾਘਾ ਪੁਰਾਣਾ ਤੋਂ ਇੱਕ ਖਬਰ ਦਿਖਾਈ ਸੀ, ਜਿਸ ਵਿੱਚ ਬੜੀ ਅਜੀਬੋ-ਗਰੀਬ ਖਬਰ ਦਿਖਾਈ ਸੀ, ਜਿਸ ਵਿੱਚ ਦੱਸਿਆ ਗਿਆ ਸੀ ਕਿ ਹਲਕਾ ਬਾਘਾ ਪੁਰਾਣਾ ਦੇ ਪਿੰਡ ਸੰਗਤਪੁਰਾ ਵਿੱਚ ਸਿਵਿਆਂ ਦੇ ਵਿੱਚ ਵਿਵਾਦ ਉੱਠਿਆ ਸੀ ਇੱਕ ਐਸਸੀ ਭਾਈਚਾਰੇ ਨੂੰ ਲੈ ਕੇ, ਜਿਸ ਵਿੱਚ ਕੋਈ ਸੰਸਕਾਰ ਕਰਨ ਤੋਂ ਬਾਅਦ ਸਿਵੇ ਦੇ ਉੱਪਰ ਗੰਦਮੰਦ ਸੁੱਟਿਆ ਜਾਂਦਾ ਸੀ। ਤਾਂ ਉਹ ਤੁਸੀਂ ਪਹਿਲਾਂ ਸਾਰੀ ਉਹ ਵੀਡੀਓ ਵਿੱਚ ਜਾਣਕਾਰੀ ਪਿੰਡ ਵਾਸੀਆਂ ਨੇ ਦਿੱਤੀ, ਪੰਚਾਇਤ ਨੇ ਦਿੱਤੀ। ਉਸ ਤੋਂ ਬਾਅਦ ਸਾਡੇ ਨਾਲ ਦੂਸਰੀ ਧਿਰ ਵੱਲੋਂ ਜਿਹੜਾ ਸੰਪਰਕ ਕੀਤਾ ਗਿਆ, ਤਾਂ ਦੂਸਰੀ ਧਿਰ ਵੀ ਅੱਜ ਉਸ ਮੌਕੇ ਤੇ ਹਾਜ਼ਰ ਆ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਉਹ ਆਪਣਾ ਪੱਖ ਦੱਸਣਗੇ ਕਿ ਕਿਸ ਕਾਰਨ ਜਿਹੜਾ ਇਹ ਸਾਰਾ ਕੁਝ ਕੀਤਾ ਗਿਆ ਤੇ ਕਿਵੇਂ ਸਾਰੀ ਇਹ ਜਿਹੜੀ ਗੱਲਬਾਤ ਇੱਥੋਂ ਸ਼ੁਰੂ ਹੋਈ ਆ, ਕਿੱਥੋਂ ਇਹ ਗੱਲਬਾਤ ਸ਼ੁਰੂ ਹੋਈ ਤੇ ਕਿੱਥੇ ਜਾ ਕੇ ਜਿਹੜੀ ਖਤਮ ਹੁੰਦੀ ਆ। ਤਾਂ ਸਾਡੇ ਨਾਲ ਜਿਹੜੇ ਪਿੰਡ ਦੇ ਲੋਕ ਉਹ ਖੜੇ ਨੇ, ਜਿਨ੍ਹਾਂ ਦੇ ਵਿਰੁੱਧ ਪੰਚਾਇਤ ਵੱਲੋਂ ਇਹ ਖਬਰ ਲਵਾਈ ਗਈ ਸੀ, ਤਾਂ ਨਾਲ ਨਿਹੰਗ ਜਥੇਬੰਦੀਆਂ ਵੀ ਖੜੀਆਂ ਹੋਈਆਂ ਨੇ। ਤਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਪੂਰਾ ਮਾਮਲਾ ਕੀ ਆ ਤੇ ਕਿੱਥੋਂ ਜਿਹੜੀ ਇਹ ਗੱਲ ਸ਼ੁਰੂ ਹੋਈ ਆ। ਤਾਂ ਜਿਹੜਾ ਵੀਡੀਓ ਦੇ ਵਿੱਚ ਰੂਪ ਸਿੰਘ ਜਿਹੜਾ ਉਹਨਾਂ ਦਾ ਨਾਮ ਲਿਆ ਜਾ ਰਿਹਾ ਸੀ ਕਿ ਰੂਪ ਸਿੰਘ ਵੱਲੋਂ ਇਹ ਗੰਦਮੰਦ ਸੁੱਟਿਆ ਜਾ ਰਿਹਾ, ਤਾਂ ਸਾਡੇ ਨਾਲ ਰੂਪ ਸਿੰਘ ਵੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਜਿਹੜੀ ਆ ਵਿਵਾਦ ਹੋਇਆ ਵਾ, ਵੀਡੀਓ ਵੀ ਵਾਇਰਲ ਹੋਈਆਂ ਵਾ ਤੇ ਇਸ ਸਿਵੇ ਦੇ ਵਿੱਚ ਗੰਦਮੰਦ ਸੁੱਟਿਆ ਜਾਂਦਾ ਸੀ, ਉਹ ਕੀ ਆ ਸਾਰੀ ਕਹਾਣੀ ਜੀ?
ਇਹ ਜੀ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਇਹ ਜਿਹੜਾ ਗੰਦ ਸਿੱਟਿਆ ਦਾ ਸੀ, ਸਿਵੇ ਸਾਡੇ ਕਿਲੋਮੀਟਰ ਆ ਜੇ ਬਾਲ ਪਾ ਕੇ ਬਹੁਤ ਵੱਧ ਕੇ ਆ, 3 ਕਨਾਲਾ ਥਾਂ। ਇੱਥੇ ਪੰਚਾਇਤ ਨੇ ਮੇਰੇ ਨਾਲ ਪਹਿਲਾਂ ਤਾਂ ਇਹ ਸਰਪੰਚ ਨੇ, ਦਰਬਾਰ ਨੇ ਮੈਨੂੰ ਧਮਕੀ ਦੇ ਕੇ ਅੱਤਵਾਦ ਦੀ ਮੇਰੇ ਫੈਲ ਮਾਰੇ, ਮੈਥੋਂ ਨੰਬਰਦਾਰਾ ਮਗਰ ਲਵਾਏ। ਜੇ ਹੁਣ ਮੇਰੇ ਨਾਲ ਵੇਖ ਗਿਆ, ਮੇਰੇ ਤੇ ਕਿਤੇ ਪਰਚਾ ਕੋਈ ਕਰਾਦਾ। ਮੇਰਾ ਮੁੰਡਾ ਗੱਡੀਆਂ ਦਾ ਵਪਾਰ ਕਰਦਾ, ਦਿੱਲੀੋਂ ਲਿਆਉਂਦਾ।
ਕੋਈ ਨੀ, ਤੁਸੀਂ ਜਜ਼ਬਾਤੀ ਨਾ ਹੋਵੋ, ਕੋਈ ਨਹੀਂ, ਗੱਲ ਦੱਸੋ, ਕੋਈ ਗੱਲ ਨਹੀਂ। ਜਿਹੜੀ ਗੱਲ ਦੱਸਣੀ ਬਣਦੀ ਆ, ਲੋਕਾਂ ਤੱਕ ਆਪਾਂ ਤੁਹਾਡੀ ਗੱਲ ਵੀ ਪਹੁੰਚਾਉਣੀ ਆ, ਪਰ ਕੋਈ ਨੀ, ਜਜ਼ਬਾਤੀ ਨਾ ਹੋਵੋ, ਸਹੀ ਤਰੀਕੇ ਨਾਲ ਜਿਹੜੀ ਗੱਲਬਾਤ ਦੱਸੋ।
ਉਸ ਤੋਂ ਬਾਅਦ ਕੁਆੜ ਦੀਆਂ ਗੱਡੀਆਂ ਪਰਮਜੀਤ ਨਾਲ ਲਿਆਉਂਦਾ, ਮਨੁ ਕਾਲੇ ਨਾਲ। ਦੁਕਾਨ ਆ ਸਾਡੀ, ਇਹ ਆਦਾ ਫੀਮ ਵੇਚਦਾ। ਜੇ ਅਸੀਂ 10 ਕਿਲੋ ਫੀਮ ਵੇਚਦੇ ਹੋ ਜੇ, ਅਸੀਂ ਤਾਂ ਸਾਰੇ ਪਿੰਡ ਦੀ ਪੈਲੀ ਖਰੀਦ ਲੈਂਦੇ। ਸਾਡੇ ਕੋਲੇ ਕੋਈ ਫੀਮ, ਕੋਈ ਪਰਚਾ ਦਿਖਾ ਦਿਓ ਮੇਰੇ ਤੇ, ਮੈਂ ਮਾਨਹਾਨੀ ਦਾ ਕੇਸ ਵੀ ਕਰੂ ਜਿਹੜਾ ਮੇਰੇ ਤੇ ਇਹਨੇ ਫੀਮ ਦਾ ਇਲਜ਼ਾਮ ਲਾਇਆ। ਸਾਡੇ ਸਿਵੇ ਖੁੰਦਕ ਨਾਲ ਮੇਰੇ ਘਰ ਦੇ ਨਾਲ ਬਣਾਤੀ ਤੇ ਜਿੱਦੇ ਆ ਹੁਣ ਮੁਰਦਾ ਫੁੱਕਿਆ, ਸਾਰਾ ਧੂਆਂ ਸਾਡੇ ਘਰਾਂ 'ਚ ਜਾਂਦਾ ਰਿਹਾ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਤਾਂ ਇਹ ਜਿਹੜੇ ਰੂਪ ਸਿੰਘ ਨੇ, ਉਹਨਾਂ ਨੇ ਇਹ ਗੱਲਬਾਤ ਦੱਸੀ ਆ, ਤਾਂ ਥੋੜਾ ਜਜ਼ਬਾਤੀ ਹੋ ਗਏ ਨੇ। ਬਾਕੀ ਕੋਈ ਗੱਲ ਨਹੀਂ, ਆਪਾਂ ਹੋਰ ਵੀ ਜਿਹੜੇ ਇੱਥੇ ਲੋਕ ਖੜੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਤਾਂ ਉਹਨਾਂ ਦੇ ਬੇਟੇ ਜਿਹੜੇ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ, ਉਹਨਾਂ ਤੋਂ ਪੁੱਛ ਲਿਆ ਅਸਲ ਜਿਹੜੀ ਕਹਾਣੀ ਪੂਰੀ ਕੀ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ, ਉਹ ਗੋਰਾ ਕਹਿੰਦੇ ਮੈਨੂੰ।
ਜਿਹੜੀ ਇਹ ਬਈ ਸਾਰੀ ਕਹਾਣੀ ਹੋਈ ਆ, ਜਿਹੜਾ ਇੱਥੇ ਗੰਦਮੰਦ ਸਿੱਟਣ ਵਾਲੀ ਗੱਲ ਹੋਈ ਹੈ, ਕਾਰਨ ਕੀ ਆ, ਕਿਉਂ ਸਿੱਟਿਆ ਗਿਆ ਤੇ ਸਾਰਾ ਮਾਮਲਾ ਪੂਰਾ ਕੀ ਹੈ?
ਗੰਦਮੰਦ ਜੀ 2014 ਦੇ ਵਿੱਚ ਇਸੇ ਦਿਲਬਾਗ ਸਿੰਘ ਨੇ ਮੇਰੇ ਬਾਪੂ ਜੀ ਦੇ ਫੈਰ ਮਾਰੇ ਸੀਗੇ। ਉਹ ਇਹਨਾਂ ਨੇ ਮੇਰੇ ਪਿੰਡ ਸ਼੍ਰੋਮਣੀ ਕਮੇਟੀ ਮੈਂਬਰ ਆ, ਉਹਨਾਂ ਸਿਰ ਨਾਂ ਲਵਾਤੇ ਵੀ ਤੂੰ ਨਾਂ ਉਹਨਾਂ ਦਾ ਲੈਣਾਗਾ। ਨਹੀਂ ਮੈਨੂੰ ਇਹ ਨਾਲ ਲਈ ਫਿਰਦੇ ਰਹੇ ਵੀ ਨਹੀਂ ਤੇਰੇ ਬੇਟੇ ਦਾ ਨੁਕਸਾਨ ਕਰਾਂਗੇ ਜੀ। ਉਸੇ ਵੇਖ 'ਚ ਬਾਪੂ ਨੇ ਵੀ ਚਲੋ ਇਹਨਾਂ ਨਾਂ ਲਏ ਤੇ ਉਹ ਬਾਅਦ ਚੋਂ ਸਾਰੇ ਪਰਿਵਾਰ ਕੋਲੇ ਸਾਡੇ ਕੋਲੇ ਕਹਾਣੀ ਆਈ। ਚਲੋ ਅਸੀਂ ਫਿਰ ਬਾਅਦ ਚੋਂ ਬਾਪੂ ਦਾ ਐਫੀਡੇਵਿਟ ਦਵਾਤਾ ਵੀ ਇਹ ਦਿਲਬਾਗ ਸਿੰਘ ਨੇ ਫੈਰ ਮਾਰੇ ਆ, ਵੀ ਉਸੇ ਰੰਜਿਸ਼ ਕਾਰਨ ਸ਼ਮਸ਼ਾਨ ਥਾਂ ਸਾਡੇ 1 ਕਿਲੋਮੀਟਰ ਤੋਂ ਪੂਰੇ 1 ਕਿਲੋਮੀਟਰ ਆ ਰੋਡ ਰਾਹੀਂ, ਤੇ ਜੇ ਸਿੱਧਾ ਵੇਖਦੇ ਆਪਾਂ ਵੱਧ ਤੋਂ ਵੱਧ 500 ਮੀਟਰ ਆ। ਜਾ ਕੇ ਤੁਸੀਂ ਭਾਵੇਂ ਰੋਡ ਚੈੱਕ ਕਰ ਲਓ ਗੱਡੀ ਰਾਹੀਂ ਵੀ 1 ਕਿਲੋਮੀਟਰ ਤੋਂ ਦੂਰੀ ਨਹੀਂ ਹੈ, 3 ਕਿਲੋਮੀਟਰ ਦੱਸ ਰਿਹਾ। ਉਸ ਤੋਂ ਬਾਅਦ ਜੇ ਇੰਨੀ ਸਾਡੇ ਭਾਈਚਾਰੇ ਨਾਲ ਹਮਦਰਦੀ ਇਹਨੂੰ, ਫਿਰ ਆਹ ਇੱਥੇ ਬਾਬਾ ਫੱਤਾ ਜੀ ਦੀ ਜਗ੍ਹਾ ਵਿੱਚ ਸ਼ਮਸ਼ਾਨ ਘਾਟ ਬਹੁਤ ਸੋਹਣੇ ਬਣੇ ਹੋਏ ਆ, ਉੱਥੇ ਇੱਕ ਭੱਠੀ ਹੋਰ ਲਾ ਦੇਣਾ, ਕੋਈ ਹਰਜ ਨਹੀਂ ਕਿਸੇ ਨੂੰ। ਦੱਸੋ ਇਹ ਇਨਸਾਨ ਆ, ਜਦੋਂ ਮਰ ਗਿਆ ਉਹ ਮਿੱਟੀ ਸਮੇਟਣੀ ਆ, ਉਹਦੇ 'ਚ ਕੋਈ ਜ਼ਿਆਦਾ ਤਾਂ ਹੈ ਨਹੀਂ ਕਿਸੇ ਨੂੰ। ਵਿੱਚ ਕੁਝ ਕੁ ਜ਼ਿਮੀਂਦਾਰਾਂ ਦੇ ਮੈਂ ਵੀ ਸਿੱਖ ਵਿਆਹ, ਮੈਂ ਵੀ ਸਿੱਖਾਂ ਘਰੇ ਵਿਆਹੀ ਜਾਵਾਂਗਾ, ਉਹਨਾਂ ਦੀ ਮੌਤ ਹੁੰਦੀ ਉਹ ਵੀ ਸੰਸਕਾਰ ਇੱਥੇ ਹੁੰਦਾ। ਕੋਈ ਇੱਥੇ ਰਾਜੇ ਸਿੱਖ ਹੋ ਗਏ, ਉਹ ਪਰਿਵਾਰ ਦਾ ਇੱਥੇ ਹੁੰਦਾ, ਕੋਈ ਮੋਚੀ ਹੋ ਗਏ, ਸਾਰਿਆਂ ਦਾ ਸੰਸਕਾਰ ਇਸ ਜਗ੍ਹਾ ਤੇ ਹੁੰਦਾ ਬਾਬੇ ਫਤਿਹ ਜਗ੍ਹਾ ਤੇ। ਤੇ ਇਕੱਲੇ ਗਰੀਬ ਭਾਈਚਾਰੇ ਨਾਲ ਇਹਨਾਂ ਦੀ ਵਿਰੋਧਤਾ ਕਿਹੜੀ ਗੱਲ ਦੀ ਆ? ਇੰਨੀ ਹਮਦਰਦੀ ਕਰਦੇ ਆ ਸਾਡੇ ਭਾਈਚਾਰੇ ਦੇ ਸਾਰੇ ਰਲ ਮਿਲ ਕੇ ਇੱਥੇ ਬਣਾ ਦੇਣਾ, ਇੱਥੇ ਇੱਕ ਭੱਠੀ ਹੋਰ ਲਵਾ ਦੇਣਾ। ਸਾਨੂੰ ਕੋਈ ਗਿਲਾ ਨਹੀਂ, ਸਾਡਾ ਕਿਸੇ ਗਰੀਬ ਭਾਈਚਾਰੇ ਨਾਲ ਕੋਈ ਰੋਸਾ ਨਹੀਂਗਾ। ਸਾਡਾ ਰੋਸਾ ਹੈਗਾ ਇਹ ਇਕੱਲੇ ਦਿਲਬਾਗ ਸਿੰਘ ਨਾਲ, ਇਹਦੇ ਨਾਲ ਸਾਡੀ ਰੰਜਿਸ਼ ਚੱਲਦੀ ਆ 2014 ਦੀ, ਉਹ ਵੀ ਬਾਪੂ ਦੇ ਫੈਰ ਮਾਰੇ ਕਾਰਨ। ਹੋਰ ਸਾਡਾ ਕੋਈ ਨਾ ਕੋਈ ਕਾਟੋ ਕਲੇਸ਼ ਨਹੀਂ ਇਹਨਾਂ ਦਾ।
ਜਿਹੜੇ ਆ ਸਿਵੇ ਹੁਣ ਬਣੇ ਹੋਏ ਆ, ਇਹ ਜਗ੍ਹਾ ਕਿਹੜੀ ਹੈ?
ਇਹ ਜਗ੍ਹਾ ਜੀ ਵਾਟਰ ਸਪਲਾਈ ਦੀ ਜਗ੍ਹਾ, ਸਾਰੇ ਵਾਟਰ ਸਪਲਾਈ ਜਗ੍ਹਾ ਵਿੱਚ ਬਣੇ ਹੋਏ ਆ। ਆ ਤੁਹਾਨੂੰ ਇੱਧਰ ਦਿਖਾ ਦਿਓ ਕੈਮਰਾ ਮਾਰ ਕੇ, ਤੇ ਬੋਰਾਂ ਨਾਲ ਤੇ ਇੱਧਰ ਵਾਟਰ ਸਪਲਾਈ ਟੈਂਕੀ ਆ, ਆਰਓ ਆ ਇਹਦੇ ਨਾਲ, ਤੇ ਇੱਧਰ ਦਫ਼ਤਰ ਆ ਇਹਨਾਂ ਦਾ। ਜਿਉਂ ਇਹ ਪੰਚਾਇਤ ਨੇ ਜ਼ਿੰਮੇਵਾਰੀ ਲਈ ਆ ਵਾਟਰ ਸਪਲਾਈ ਦੀ, ਉਦੋਂ ਤੋਂ ਇਹਦੀ ਦੁਰਦਸ਼ਾ ਦੇਖ ਲਓ। ਉਦੋਂ ਪਹਿਲਾਂ ਦੁਰਦਸ਼ਾ ਵੇਖਣੀ ਸੀ, ਪਿੰਡ ਤੋਂ ਪੁੱਛ ਸਕਦੇ ਹੋ, ਬਹੁਤ ਸੋਹਣੇ ਸੀਗੇ ਜਦੋਂ ਮਹਿਕਮੇ ਅੰਡਰ ਸੀਗੇ। ਜਿਉਂ ਇਹਦੇ ਭਰਾ ਦੀ ਡਿਊਟੀ ਹੁਣ ਇੱਥੇ, ਉਦੋਂ ਬਾਅਦ ਸਾਰਾ ਕੁਝ ਵੇਚਤਾ ਇਹਨਾਂ ਨੇ, ਲਾਹ ਲਾ ਗੇਟ ਲਾ ਕੇ ਵੇਚਤੇ ਆ, ਆਰਓ ਭੰਨ ਤੋੜ ਸਾਰੀ ਕਰਾਤੀ ਆ, ਉਹ ਸਾਰਾ ਕੁਝ ਇਹੀ ਕਰਾਈ ਜਾਂਦੇ ਆ। ਜਿਹੜੇ ਨਾਲ ਮੁੰਡੇ ਨਿੱਕੇ ਨਿੱਕੇ ਜਿਹੇ ਲਈ ਫਿਰਦੇ ਆ, 1.5 ਫੁੱਟ ਦਾ ਇੱਕ ਤੁਰਿਆ ਫਿਰਦਾ ਨਾਲ ਇਹਦੇ, ਉਹਦੀਆਂ ਚੋਰੀ ਦੀਆਂ ਵੀਡੀਓ ਆ। ਅਸੀਂ ਤਾਂ ਸਬੂਤਾਂ ਮੁਤਾਬਕ ਲਾਵਾਂਗੇ ਐਲੀਗੇਸ਼ਨ ਅਗਲਿਆਂ ਤੇ, ਠੀਕ ਹੈ ਨਾ? ਨਜਾਇਜ਼ ਲਾਉਣਾ ਵੀ ਗਲਤ ਹੁੰਦਾ ਕਿਸੇ ਤੇ। ਉਹਦੀਆਂ ਵੀਡੀਓ ਤੁਹਾਨੂੰ ਦੇ ਦਾਂਗੇ ਅਸੀਂ। ਉਹ ਚੋਰੀਆਂ ਕਰਾਉਂਦੇ, ਇਹੋ ਜਿਹਾ ਕੰਮ ਕਰਦਾ ਇਹ ਆਪ ਖੁਦ ਪਾਥੀਆਂ ਵੇਚਦਾ ਰਿਹਾ।
ਉਹ ਤਾਂ ਤੁਹਾਡੇ ਤੇ ਵੀ ਐਲੀਗੇਸ਼ਨ ਲਾਉਂਦੇ ਕਿ ਤੁਸੀਂ ਨਸ਼ਾ ਵੇਚਦੇ ਹੋ।
ਮੈਂ ਕਹਿੰਦਾ ਵੀਰ ਜੀ, ਤੁਸੀਂ ਬਾਘੇ ਪੁਰਾਣੇ ਜਾ ਕੇ ਦੇਖੋ, ਆਪਣਾ ਬਹੁਤ ਵੱਡਾ ਵਾਹਿਗੁਰੂ ਦੀ ਕਿਰਪਾ, ਪ੍ਰਮਾਤਮਾ ਨੇ ਇੰਨੀ ਕੁ ਆਪਣੇ 'ਚ ਸਮਰੱਥਾ ਦਿੱਤੀ ਹੈ ਤੇ ਆਪਣੇ ਗੈਰਜ ਆ ਬਾਘੇ ਪੁਰਾਣੇ ਕਾਰ ਰਿਪੇਅਰ ਦਾ। ਤੇ ਬਾਕੀ ਮੇਰਾ ਦਿੱਲੀ ਆਪਣੇ ਡੀਲਰਾਂ ਨਾਲ ਕੰਟੈਕਟ ਆ, ਉੱਥੋਂ ਗੱਡੀਆਂ ਆਉਂਦੀਆਂ, ਉਹ ਭੇਜ ਦਿੰਦੇ ਆ। ਅਸੀਂ ਰਲ ਮਿਲ ਕੇ ਸਾਰੇ ਵੀ ਗੱਡੀਆਂ ਤੇ ਸੇਲ ਪਰਚੇਜ ਕਰਦੇ ਆ। ਹੁਣ ਘੱਟੋ ਘੱਟ ਮੇਰੇ ਕੋਲ ਤਿੰਨ ਚਾਰ ਗੱਡੀਆਂ ਖੜੀਆਂ ਵਿਕਣ ਵਾਸਤੇ।
ਜਿਵੇਂ ਹੁਣ ਗੱਲਬਾਤ ਕਰ ਲਈਏ ਆਪਾਂ, ਜੇ ਕਹੀਏ ਵੀ ਸਿਵਿਆਂ ਦੀ ਇਹ ਜਗ੍ਹਾ ਜਿਹੜੀ ਤੁਸੀਂ ਕਹਿੰਦੇ ਆ ਵਾਟਰ ਬਾਕਸ ਦੀ ਜਗ੍ਹਾ ਹੈ, ਤਾਂ ਉਹਨਾਂ ਦਾ ਇਹ ਵੀ ਇਲਜ਼ਾਮ ਆ ਕਿ ਤੁਸੀਂ ਇਹਦੇ ਵਿੱਚੋਂ ਵੀ ਜਗ੍ਹਾ ਅੱਧੀ ਨੱਪੀ ਹੋਈ ਹੈ।
ਉਹ ਜਗ੍ਹਾ ਜੀ ਹਰਦੇਵ ਸਿੰਘ ਸਰਪੰਚ ਹੁੰਦਾ ਸੀਗਾ ਉਦੋਂ, ਜਗਸੀਰ ਸਿੰਘ ਧਾਲੀਵਾਲ ਨੇ ਮਜ਼੍ਹਬੀ ਸਿੱਖਾਂ ਨੂੰ ਜਗ੍ਹਾ ਦਿੱਤੀ ਉਹ ਚ ਸ਼ਮਸ਼ਾਨ ਘਾਟ ਬਣਾਉਣ ਦੀ ਖਾਤਰ। ਉਦੋਂ ਉਸ ਵੇਲੇ ਚਲੋ ਅਸੀਂ ਭੱਜ ਦੌੜ ਕੀਤੀ, ਉਹ ਜਗ੍ਹਾ ਤੇ ਬੈਨ ਲੱਗ ਗਿਆ, ਜੋ ਬੰਦ ਹੋ ਗਏ। ਉਹ ਨਾਲ ਹੀ ਜਗ੍ਹਾ ਆਪਣੀ ਹੈਗੀ ਆ, ਉਹ ਬੈਨ ਹੋ ਗਿਆ। ਬੈਨ ਹੋਣ ਤੋਂ ਬਾਅਦ ਉਸੇ ਹਰਦੇਵ ਸਰਪੰਚ ਨੇ ਉਹੀ ਜਗ੍ਹਾ ਉਸੇ ਧਾਲੀਵਾਲ ਨੂੰ ਬੁਲਾਤੀ ਵੀ ਤੂੰ ਆਪਦੀ ਜਗ੍ਹਾ ਵੱਲ ਆ, ਹੁਣ ਉੱਥੇ ਸਿਵੇ ਤਾਂ ਬਣਨੇ ਨਹੀਂਗੇ। ਉਹ ਧਾਲੀਵਾਲ ਨੇ ਵਾਲੀ। ਹੁਣ ਧਾਲੀਵਾਲ ਨਾਲ ਅਸੀਂ ਕੁਝ ਕੰਪਰੋਮਾਈਜ਼ ਕੀਤਾ ਸੀਗਾ, ਉਹਨੂੰ ਕੁਝ ਕੁ ਪੈਸੇ ਵੀ ਦਿੱਤੇ ਹੋਏ ਆ ਤੇ ਉਹ ਕਹਿੰਦਾ ਮੈਂ ਤੁਹਾਡੀ ਰਜਿਸਟਰੀ ਤੁਹਾਡੇ ਨਾਲ ਕਰਾ ਦੂੰਗਾ। ਅਸੀਂ ਕੋਈ ਜ਼ਿਆਦਾ ਨੱਪੀ ਨਹੀਂ ਹੋਏਗੀ, ਉਹ ਪੈਸੇ ਵੀ ਦਿੱਤੇ ਹੋਏ ਉਹਨੂੰ। ਹਾਂਜੀ, ਤੇ ਕੁਝ ਦਿਲਬਾਗ ਦਾ ਤੁਸੀਂ ਪਿੰਡ ਤੋਂ ਬਾਇਓਡਾਟਾ ਪਤਾ ਕਰ ਲਓ ਵੀ ਕਿੰਨੀ ਕੁ ਜਗ੍ਹਾ ਨੱਪੀ ਬਿਠਾਓ, ਉਹਦਾ ਕੀ ਕਾਰੋਬਾਰ ਹੈ ਜੀ, ਉਹਦਾ ਵੀ ਕਾਰੋਬਾਰ ਵੇਖ ਲਓ, ਸਾਡੇ ਕਾਰੋਬਾਰ ਵੇਖ ਲਓ।
ਜਿਹੜੀ ਇਹ ਜਗ੍ਹਾ ਦੇ ਉੱਪਰ ਗੰਦਮੰਦ ਸਿੱਟਣ ਵਾਲੀ ਗੱਲ ਸੀ, ਉਹ ਗੱਲ ਸਹੀ ਆ? ਤੁਸੀਂ ਸਿੱਟਿਆ?
ਉਹ ਚਲੋ ਜੀ, ਗਰੀਬ ਬੰਦਾ ਸੀ ਇਹ।